ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਵਿੱਚ ਲਿਖਿਆ ਹੈ, Pavan Guru. Pavan Guru ਜਾਂ ਹਵਾ ਜਿਸ ਨੂੰ ਅਸੀਂ ਕਹਿੰਦੇ ਹਾਂ, ਉਹ ਗੁਰੂ ਇਸ ਲਈ ਗੁਰੂ ਸਾਹਿਬ ਨੇ ਕਿਹਾ ਕਿਉਂਕਿ ਹਵਾ ਦੇ ਬਿਨਾਂ ਅਸੀਂ ਜੀ ਨਹੀਂ ਸਕਦੇ। ਹਵਾ ਦੇ ਵਿੱਚ ਸਾਹ ਲੈਂਦੇ ਹਾਂ, ਇੱਕ ਇੱਕ ਸਾਹ ਲੈ ਕੇ ਅਸੀਂ ਸਾਲਾਂ ਦੇ ਸਾਲ ਜ਼ਿੰਦਗੀ ਭੋਗਦੇ ਹਾਂ, ਪਰ ਜੇ ਕਿਤੇ ਕਿਸੇ ਕਾਰਨ ਬਸ ਸਾਡਾ ਸਾਹ ਰੁਕ ਜਾਵੇ ਤੇ ਮੌਤ ਹੋ ਜਾਂਦੀ ਹੈ। ਜੋ ਅਸੀਂ ਗੱਲਬਾਤ ਵੀ ਕਰਦੇ ਹਾਂ, ਜੋ ਸਾਡੀ ਆਵਾਜ਼ ਸਾਡੇ ਗਲੇ ਵਿੱਚੋਂ ਵੀ ਨਿਕਲਦੀ ਹੈ, ਸਾਡੇ ਸ਼ਬਦ ਜੋ ਬਣਦੇ ਹਨ ਉਹ ਹਵਾ ਦੇ ਕਰਕੇ ਹੀ ਬਣਦੇ ਹਨ। ਤੇ ਜੇ ਅਸੀਂ ਕੁਝ ਕਹਿਣਾ ਹੈ, ਗੁਰਬਾਣੀ ਦਾ ਜਾਪ ਕਰਨਾ ਹੈ ਜਾਂ ਰੱਬ ਦਾ ਕੋਈ ਵੀ ਨਾਮ ਲੈਣਾ ਹੈ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ, ਅੱਲਾ ਅੱਲਾ, ਜੋ ਵੀ ਕਹਿ ਲਓ, ਉਹ ਵੀ ਇਸ ਪਵਨ ਜਾਂ ਹਵਾ ਦੇ ਨਾਲ ਹੀ ਲਿਆ ਜਾ ਸਕਦਾ ਹੈ। ਤੇ ਦੂਜਿਆਂ ਦੇ ਸ਼ਬਦ ਹਵਾ ਦੇ ਕਰਕੇ ਹੀ ਸਾਡੇ ਕੰਨਾਂ ਤੱਕ ਪਹੁੰਚਦੇ ਹਨ। ਜੇ ਸਾਨੂੰ ਸ਼ੁੱਧ ਹਵਾ ਚਾਹੀਦੀ ਹੈ ਤਾਂ ਉਸ ਲਈ ਇਹ ਜ਼ਰੂਰੀ ਹੈ ਕਿ ਸਾਡੇ ਦੁਆਲੇ ਹਰੇ ਭਰੇ ਰੁੱਖ ਹੋਣ ਅਤੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਰੁੱਖਾਂ ਦਾ ਖਿਆਲ ਰੱਖੀਏ, ਅਤੇ ਨਵੇਂ ਰੁੱਖ ਲਗਾਉਂਦੇ ਰਹੀਏ ਤਾਂ ਕਿ ਸਾਨੂੰ ਸ਼ੁੱਧ ਅਤੇ ਤਾਜ਼ੀ ਹਵਾ ਦੀ ਘਾਟ ਮਹਿਸੂਸ ਨਾ ਹੋਵੇ। ਇਹ ਜੋ ਰੁੱਖ ਹਨ, ਜਦੋਂ ਇਹ ਮੌਨਸੂਨ ਦੀਆਂ ਹਵਾਵਾਂ ਨੂੰ ਧੱਕਾ ਲਾ ਕੇ ਪਹਾੜਾਂ ਤੱਕ ਲੈ ਜਾਂਦੇ ਹਨ ਤੇ ਉਹ ਹਵਾਵਾਂ ਪਹਾੜਾਂ ਵਿੱਚ ਟਕਰਾਉਂਦੀਆਂ ਹਨ, ਫਿਰ ਹੀ ਮੀਂਹ ਪੈਂਦਾ ਹੈ ਤੇ ਧਰਤੀ ਹਰਿਆਵਲੀ ਹੋ ਜਾਂਦੀ ਹੈ। ਪਰ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਅਸੀਂ Baba Nanak ਦੀ ਗੱਲ ਮੰਨੀ ਹੀ ਨਹੀਂ। ਅਸੀਂ ਰੁੱਖਾਂ ਦੀ ਜ਼ਰੂਰਤ ਸਮਝੀ ਹੀ ਨਹੀਂ ਤੇ ਪਿਛਲੇ ਕਈ ਸਾਲਾਂ ਤੋਂ ਰੁੱਖਾਂ ਨੂੰ ਬਸ ਵੱਢ ਵੱਢ ਕੇ ਜੰਗਲਾਂ ਦੇ ਜੰਗਲ ਪੱਧਰੇ ਕਰਤੇ, ਖੇਤਾਂ ਦੇ ਖੇਤ ਪੱਧਰੇ ਕਰਤੇ। ਸਮਝ ਤੇ ਇਸ ਗੱਲ ਦੀ ਨਹੀਂ ਆਉਂਦੀ ਕਿ ਆਖਰ ਸਾਨੂੰ ਰੁੱਖਾਂ ਦੇ ਨਾਲ ਐਡੀ ਕੀ ਦੁਸ਼ਮਣੀ ਸੀ ਕਿ ਅਸੀਂ ਅੰਨ੍ਹੇਵਾਹ ਰੁੱਖਾਂ ਦੀ ਕਟਾਈ ਕਰ ਦਿੱਤੀ ਤੇ ਉਸ ਤੋਂ ਵੀ ਵੱਡੀ ਗਲਤੀ ਉਹ ਕੀਤੀ ਕਿ ਜਿੱਥੇ ਇੱਕ ਵਾਰ ਰੁੱਖ ਕੱਟ ਲਏ ਗਏ, ਉੱਥੇ ਦੁਬਾਰਾ ਰੁੱਖ ਲਗਾਏ ਨਹੀਂ ਗਏ। ਰੁੱਖਾਂ ਦੀ ਕਮੀ ਹੋਣ ਦੇ ਕਾਰਨ ਮੀਂਹ ਬਹੁਤ ਘੱਟ ਪੈਣ ਲੱਗੇ, ਜਿਸ ਦੇ ਕਾਰਨ ਧਰਤੀ ਦੇ ਥੱਲੇ ਵਾਲਾ ਪਾਣੀ ਬਹੁਤ ਜ਼ਿਆਦਾ ਡੂੰਘਾ ਹੋ ਗਿਆ ਤੇ ਬਹੁਤ ਜ਼ਿਆਦਾ ਨਲਕੇ ਸੁੱਕ ਗਏ, ਟਿਊਬਵੈੱਲ ਸੁੱਕ ਗਏ। ਹਾਲਾਂਕਿ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਦੇ ਇਲਾਕੇ ਦੇ ਵਿੱਚ ਰੁੱਖ ਲਗਵਾਏ ਸਨ ਤੇ ਦੱਸਿਆ ਸੀ ਕਿ ਰੁੱਖ ਸਾਡੇ ਜੀਵਨ ਵਾਸਤੇ ਕਿੰਨੇ ਜ਼ਰੂਰੀ ਹਨ, ਪਰ ਅਸੀਂ ਨਾ ਤਾਂ ਗੁਰਬਾਣੀ ਤੋਂ ਕੁਝ ਸਿੱਖਿਆ ਤੇ ਨਾ ਇਤਿਹਾਸ ਤੋਂ, ਕਿਉਂਕਿ ਇਸ ਸੋਸ਼ਲ ਮੀਡੀਏ ਦੇ ਜ਼ਮਾਨੇ ਵਿੱਚ ਗੁਰਬਾਣੀ ਤੇ ਇਤਿਹਾਸ ਨੂੰ ਛੱਡ ਕੇ ਅਸੀਂ ਰੀਲਾਂ ਦੇਖਣੀਆਂ ਜ਼ਿਆਦਾ ਪਸੰਦ ਕਰਦੇ ਹਾਂ।
WhatsApp, Facebook, Instagram, Twitter, ਇਹ ਸਾਰੇ ਸਾਡੀ ਜ਼ਿੰਦਗੀ ਦੇ ਬੜੇ ਅਹਿਮ ਹਿੱਸੇ ਬਣ ਗਏ ਹਨ। ਖੇਤਾਂ ਦੇ ਵਿੱਚ ਸੋਸ਼ਲ ਮੀਡੀਆ, ਘਰਾਂ ਦੇ ਵਿੱਚ ਸੋਸ਼ਲ ਮੀਡੀਆ, ਬਾਹਰ ਸੋਸ਼ਲ ਮੀਡੀਆ, ਅੰਦਰ ਸੋਸ਼ਲ ਮੀਡੀਆ। ਬਸ ਸੋਸ਼ਲ ਮੀਡੀਆ ਸਾਡੀ ਇੱਕ ਕਮਜ਼ੋਰੀ ਬਣ ਗਈ ਹੈ। ਜਿੱਥੇ ਸੋਸ਼ਲ ਮੀਡੀਏ ਦੇ ਫਾਇਦੇ ਹਨ, ਉੱਥੇ ਇਸ ਦੇ ਨੁਕਸਾਨ ਵੀ ਬਹੁਤ ਹਨ। ਜਿੱਥੇ ਇੱਕ ਪਾਸੇ ਸੋਸ਼ਲ ਮੀਡੀਆ ਸਾਨੂੰ ਸਾਰੀ ਦੁਨੀਆ ਦੇ ਨਾਲ ਜੋੜਦਾ ਹੈ, ਤਰ੍ਹਾਂ ਤਰ੍ਹਾਂ ਦੀ ਜਾਣਕਾਰੀ ਦਿੰਦਾ ਹੈ, ਉੱਥੇ ਇਸ ਸੋਸ਼ਲ ਮੀਡੀਆ 'ਤੇ ਚੱਲਣ ਵਾਲੀਆਂ ਰੀਲਾਂ, ਵੀਡੀਓ ਅਤੇ ਹੋਰ ਇੰਟਰਟੇਨਮੈਂਟ ਸਾਨੂੰ ਧਰਮ, ਇਤਿਹਾਸ, ਵਾਤਾਵਰਨ ਅਤੇ ਸਾਰੀਆਂ ਚੰਗੀਆਂ ਚੀਜ਼ਾਂ ਨਾਲੋਂ ਵੀ ਤੋੜਦਾ ਹੈ। ਸਾਡੇ ਸਰੀਰ ਦੀ ਬਹੁਤ ਜ਼ਿਆਦਾ ਹਿਲਜੁਲ ਨਾ ਹੋਣ ਕਾਰਨ, ਲੰਮੀ ਦੇਰ ਤੱਕ ਬੈਠੇ ਰਹਿਣ ਕਾਰਨ ਸਾਨੂੰ ਕਈ ਬਿਮਾਰੀਆਂ ਵੀ ਲੱਗ ਜਾਂਦੀਆਂ ਹਨ। ਸਾਡੇ ਗੁਰੂ ਸਾਹਿਬ ਆਪਣੇ ਸਿੱਖਾਂ ਨੂੰ ਪਹਿਲਵਾਨੀ ਸਿਖਾਲਦੇ ਸਨ, ਉਹਨਾਂ ਦੇ ਘੋਲ ਕਰਾਉਂਦੇ ਸਨ, ਉਹਨਾਂ ਨੂੰ ਆਪਣੇ ਸਰੀਰ ਨੂੰ ਤਕੜਾ ਰੱਖਣ ਲਈ ਕਸਰਤਾਂ ਕਰਵਾ ਕੇ ਚੰਗੀਆਂ ਖੁਰਾਕਾਂ ਖਿਲਾਉਂਦੇ ਸਨ। ਪਰ ਅੱਜ ਅਸੀਂ ਜ਼ਿਆਦਾਤਰ ਉਹ ਗੱਲਾਂ ਨੂੰ ਭੁੱਲ ਗਏ ਹਾਂ। ਰੱਬ ਦੇ ਨਾਂ ਅਤੇ ਇਤਿਹਾਸ ਤੋਂ ਟੁੱਟਣ ਕਰਕੇ ਇਸ ਯੋਧੇ ਸੂਰਵੀਰਾਂ ਦੀ ਧਰਤੀ ਉੱਪਰ ਰਹਿਣ ਵਾਲੇ ਅੱਜ ਦੇ ਜ਼ਿਆਦਾਤਰ ਨੌਜਵਾਨ ਨਸ਼ਿਆਂ ਨੂੰ ਖਾਣ ਲੱਗ ਪਏ, ਜਿਸ ਨਾਲ ਉਹ ਇੰਨੇ ਕਮਜ਼ੋਰ ਹੋ ਗਏ ਕਿ ਘਰ ਘਰ ਮੌਤਾਂ ਹੋਣ ਲੱਗ ਪਈਆਂ ਅਤੇ ਕਈ ਘਰਾਂ ਦੇ ਘਰ ਖਾਲੀ ਹੋ ਚੁੱਕੇ ਨੇ। ਜਿੱਥੇ ਪੁਰਾਣੇ ਸਮਿਆਂ ਵਿੱਚ ਸਾਡੇ ਯੋਧੇ ਸੂਰਬੀਰ ਜ਼ਾਲਮਾਂ ਦਾ ਮੂੰਹ ਤੋੜਦੇ ਸੀ, ਉਸ ਸੂਰਮਿਆਂ ਦੀ ਧਰਤੀ ਦੇ ਉੱਪਰ ਅੱਜ ਦੇ ਨੌਜਵਾਨ ਨਸ਼ਾ ਖਾ ਖਾ ਕੇ ਬਿਨਾਂ ਕੋਈ ਲੜਾਈ ਲੜੇ ਨਸ਼ੇ ਦੇ ਹੱਥੋਂ ਹਾਰ ਕੇ ਮਰ ਰਹੇ ਹਨ। ਇੱਥੇ ਹੀ ਬਸ ਨਹੀਂ, ਇਸ ਨਸ਼ੇ ਦੇ ਕਰਕੇ ਉਹ ਸਾਰੇ ਰਿਸ਼ਤੇ ਨਾਤਿਆਂ ਨੂੰ ਭੁੱਲ ਜਾਂਦੇ ਹਨ ਤੇ ਨਸ਼ਾ ਹੀ ਉਹਨਾਂ ਦਾ ਸਾਰਾ ਕੁਝ ਹੁੰਦਾ ਹੈ। ਤੇ ਦੂਸਰੇ ਪਾਸੇ ਇਹ ਨਸ਼ਾ ਉਹਨਾਂ ਨੂੰ ਇੰਨਾ ਖੋਖਲਾ ਕਰ ਦਿੰਦਾ ਹੈ ਕਿ ਉਹ ਜ਼ਿਆਦਾਤਰ ਔਲਾਦ ਪੈਦਾ ਕਰਨ ਦੇ ਕਾਬਲ ਵੀ ਨਹੀਂ ਰਹਿੰਦੇ। ਤੇ ਅਫਸੋਸ ਨਾਲ ਕਹਿਣਾ ਪੈਂਦਾ ਹੈ, ਕੁਛ ਰਿਪੋਰਟਾਂ ਦੇ ਅਨੁਸਾਰ ਪੰਜਾਬ ਦੀਆਂ ਕੁਝ ਔਰਤਾਂ ਪ੍ਰਵਾਸੀ ਲੋਕਾਂ ਦੇ ਦਾਨ ਕੀਤੇ ਹੋਏ ਸਪਰਮ ਆਪਣੇ ਗਰਭ ਵਿੱਚ ਧਾਰਨ ਕਰਕੇ ਬੱਚਾ ਪੈਦਾ ਕਰਦੀਆਂ ਹਨ, ਜਿਸ ਨਾਲ ਸਾਡਾ ਡੀ ਐਨ ਏ ਵੀ ਬਦਲ ਰਿਹਾ ਹੈ। ਜੇ ਅਸੀਂ ਆਪਣੇ ਗੁਰੂਆਂ ਤੇ ਯੋਧਿਆਂ ਸੂਰਬੀਰਾਂ ਦਾ ਇਤਿਹਾਸ ਯਾਦ ਰੱਖਦੇ ਤੇ ਆਪਣੇ ਆਪਣੇ ਧਰਮ ਨਾਲ ਜੁੜੇ ਰਹਿੰਦੇ, ਚਾਹੇ ਲੱਖ ਨਸ਼ੇ ਦੇ ਸੌਦਾਗਰ ਨਸ਼ੇ ਵੇਚਦੇ, ਅਸੀਂ ਕਦੇ ਵੀ ਉਹਨਾਂ ਦੇ ਮਗਰ ਨਾ ਲੱਗਦੇ। ਤੇ ਉਹ ਦੁਸ਼ਮਣ ਜੋ ਪੰਜਾਬ ਨੂੰ ਬਰਬਾਦ ਕਰਨੇ ਤੇ ਤੁਲੇ ਹੋਏ ਆ, ਉਹਨਾਂ ਦੇ ਕਾਲੇ ਕਾਰਨਾਮੇ ਕਦੇ ਵੀ ਕਾਮਯਾਬ ਨਾ ਹੁੰਦੇ। ਦੂਜੇ ਨੰਬਰ ਤੇ Baba Nanak ਨੇ ਕਿਹਾ, ਪਾਣੀ ਪਿਤਾ। ਪਾਣੀ ਪਿਤਾ ਇਸ ਲਈ ਹੈ ਕਿਉਂਕਿ ਪਾਣੀ ਤੋਂ ਬਿਨਾਂ ਵੀ ਸਾਡਾ ਜੀਵਨ ਸੰਭਵ ਨਹੀਂ ਹੈ, ਕਿਉਂਕਿ ਇਨਸਾਨ ਨੂੰ ਜੇ ਇੱਕ ਦੋ ਵੇਲੇ ਰੋਟੀ ਨਾ ਮਿਲੇ ਫੇਰ ਵੀ ਉਹ ਜਿਉਂਦਾ ਰਹਿ ਸਕਦਾ ਹੈ, ਪਰ ਜੇ ਉਸ ਨੂੰ ਪਾਣੀ ਨਾ ਮਿਲੇ ਤਾਂ ਕੁਛ ਦਿਨਾਂ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਅਸੀਂ Baba Nanak ਦਾ ਦੂਜਾ ਕਹਿਣਾ ਵੀ ਨਹੀਂ ਮੰਨਿਆ ਅਤੇ ਪਾਣੀ ਦੀ ਪਰਵਾਹ ਹੀ ਨਹੀਂ ਕੀਤੀ, ਕਿਉਂਕਿ ਕੋਈ ਸਮਾਂ ਸੀ ਜਦੋਂ ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਨਾਲ ਜਾਣਿਆ ਜਾਂਦਾ ਸੀ ਤੇ ਅੱਜ ਪੰਜਾਬ ਦਾ ਸੱਠ ਪਰਸੈਂਟ ਤੋਂ ਵੱਧ ਪਾਣੀ ਜ਼ਹਿਰੀਲਾ ਹੋ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਝੋਨਾ ਜਾਂ ਚੌਲ ਆਪਣੇ ਖੇਤਾਂ ਵਿੱਚ ਲਗਾਉਣੇ ਸ਼ੁਰੂ ਕਰ ਦਿੱਤੇ ਤੇ ਜਿਸ ਫਸਲ ਨੂੰ ਚੌਵੀ ਘੰਟੇ ਪਾਣੀ ਦੀ ਲੋੜ ਪੈਂਦੀ ਹੈ ਤੇ ਅਸੀਂ ਪਿਛਲੇ ਕਈ ਸਾਲਾਂ ਤੋਂ ਚੌਲਾਂ ਦੀ ਜਾਂ ਝੋਨੇ ਦੀ ਇਸ ਫਸਲ ਨੂੰ ਸਿੰਜਦੇ ਆ ਰਹੇ ਹਾਂ, ਪਾਣੀ ਦਿੰਦੇ ਆ ਰਹੇ ਹਾਂ, ਜਿਸ ਨਾਲ ਅਸੀਂ ਧਰਤੀ ਦੇ ਥੱਲੇ ਦਾ ਪਾਣੀ ਬਹੁਤ ਡੂੰਘਾ ਕਰ ਦਿੱਤਾ। ਪਰ ਅਜੇ ਵੀ ਝੋਨੇ ਦੀ ਥਾਂ ਤੇ ਕੋਈ ਦੂਜੀ ਫਸਲ ਉਗਾਉਣ ਦਾ ਸੋਚਦੇ ਤੱਕ ਨਹੀਂ। ਇਸ ਦੇ ਨਾਲ ਨਾਲ ਅਸੀਂ ਫਸਲਾਂ ਦੇ ਉੱਤੇ ਇੰਨੇ ਕੀਟਨਾਸ਼ਕ ਪਾ ਦਿੱਤੇ ਜਿਨ੍ਹਾਂ ਦੀ ਜ਼ਹਿਰ ਧਰਤੀ ਦੇ ਥੱਲੇ ਵਾਲੇ ਪਾਣੀ ਵਿੱਚ ਜਾ ਮਿਲੀ ਤੇ ਪਾਣੀ ਜ਼ਹਿਰੀਲਾ ਹੋ ਗਿਆ। ਉੱਤੋਂ ਇਹਨਾਂ ਫੈਕਟਰੀਆਂ ਵਾਲਿਆਂ ਨੇ ਆਪਣੀਆਂ ਫੈਕਟਰੀਆਂ ਦਾ ਜ਼ਹਿਰੀਲਾ ਪਾਣੀ ਪੰਜਾਬ ਦੀਆਂ ਨਦੀਆਂ ਦਰਿਆਵਾਂ ਦੇ ਵਿੱਚ ਸੁੱਟ ਕੇ ਉਸ ਨੂੰ ਪੂਰੀ ਤਰ੍ਹਾਂ ਪ੍ਰਦੂਸ਼ਿਤ ਕਰਕੇ ਇੰਨਾ ਜ਼ਹਿਰੀਲਾ ਬਣਾ ਦਿੱਤਾ ਕਿ ਬਹੁਤ ਸਾਰੇ ਥਾਵਾਂ 'ਤੇ ਟਿਊਬਵੈੱਲਾਂ ਵਿੱਚੋਂ ਇਹ ਜ਼ਹਿਰੀਲਾ ਕਾਲਾ ਪਾਣੀ ਸਾਫ਼ ਨਜ਼ਰ ਆਉਂਦਾ ਹੈ, ਜਿੱਥੇ ਨਾ ਤਾਂ ਸਰਕਾਰਾਂ ਕੁਝ ਕਰਦੀਆਂ ਨੇ ਤੇ ਨਾ ਅਸੀਂ ਹੀ ਕੋਈ ਵੱਡਾ ਕਦਮ ਚੱਕਦੇ ਹਾਂ। ਪੰਜਾਬ ਵਿੱਚ ਬੱਚੇ ਕੈਂਸਰ ਅਤੇ ਹੋਰ ਨਾਮੁਰਾਦ ਬਿਮਾਰੀਆਂ ਤੋਂ ਪੀੜਤ ਹਨ। ਪੰਜਾਬ ਦੇ ਬਜ਼ੁਰਗ ਇਹਨਾਂ ਕੈਂਸਰ ਤੇ ਹੋਰ ਬਿਮਾਰੀਆਂ ਤੋਂ ਪੀੜਤ ਹਨ ਤੇ ਪੰਜਾਬ ਦੇ ਨੌਜਵਾਨ ਇਸੇ ਹੀ ਬਿਮਾਰੀਆਂ ਦਾ ਸ਼ਿਕਾਰ ਹਨ, ਕਿਉਂਕਿ ਉਹਨਾਂ ਕੋਲ ਉਹ ਜ਼ਹਿਰੀਲਾ ਪਾਣੀ ਪੀਣ ਤੋਂ ਸਿਵਾ ਕੋਈ ਦੂਜਾ ਰਸਤਾ ਨਹੀਂ ਹੈ ਤੇ ਉਹਨਾਂ ਕੋਲ ਆਪਣਾ ਇਲਾਜ ਕਰਾਉਣ ਲਈ ਵੀ ਪੂਰੇ ਪੈਸੇ ਨਹੀਂ ਹਨ। ਇਹ ਹਨ ਪੰਜਾਬ ਦੇ ਦਰਦਨਾਕ ਮਸਲੇ, ਜਿਨ੍ਹਾਂ ਨੂੰ ਦੱਸਣ ਨਾਲ ਮੇਰਾ ਵੀ ਦਿਲ ਦੁੱਖ ਨਾਲ ਭਰਦਾ ਹੈ। ਗੁਰੂ ਨਾਨਕ ਦੇਵ ਜੀ ਨੇ ਧਰਤੀ ਨੂੰ ਗੁਰਬਾਣੀ ਵਿੱਚ ਮਾਤਾ ਕਿਹਾ ਹੈ ਤੇ ਗੁਰੂ ਸਾਹਿਬ ਨੇ ਆਪਣੇ ਜੀਵਨ ਦੇ ਤਕਰੀਬਨ ਵੀਹ ਸਾਲ ਕਰਤਾਰਪੁਰ ਦੀ ਧਰਤੀ ਦੇ ਉੱਪਰ ਖੇਤੀ ਕੀਤੀ ਅਤੇ ਸਾਨੂੰ ਦੱਸਿਆ ਕਿ ਖੇਤੀ ਕਰਨਾ ਇੱਕ ਬਹੁਤ ਹੀ ਉੱਤਮ ਕੰਮ ਹੈ, ਪਰ ਅਸੀਂ ਗੁਰੂ ਸਾਹਿਬ ਤੋਂ ਇਹ ਗੱਲ ਵੀ ਨਹੀਂ ਸਿੱਖੀ। ਜੋ ਸਾਡੇ ਪੁਰਾਣੇ ਬਜ਼ੁਰਗ ਸਨ, ਉਹ ਖੇਤੀ ਕਰਿਆ ਕਰਦੇ ਸਨ ਤੇ ਖੇਤੀ ਕਰਨ ਵਿੱਚ ਹੀ ਆਪਣਾ ਮਾਣ ਮਹਿਸੂਸ ਕਰਦੇ ਸਨ। ਪਰ ਬਦਲਦੇ ਸਮੇਂ ਦੇ ਨਾਲ ਅੱਜ ਕੱਲ੍ਹ ਸਾਡੀ ਸੋਚ ਵੀ ਬਦਲ ਗਈ ਹੈ। ਅਸੀਂ ਆਪਣੀਆਂ ਜ਼ਮੀਨਾਂ ਨੂੰ ਵੇਚ ਕੇ ਵਿਦੇਸ਼ਾਂ ਵਿੱਚ ਜਾ ਕੇ ਵਸ ਜਾਣ ਨੂੰ ਆਪਣਾ ਸੁਨਹਿਰਾ ਭਵਿੱਖ ਦੱਸਦੇ ਹਾਂ ਤੇ ਵਿਦੇਸ਼ ਜਾਣ ਵਾਸਤੇ ਚਾਹੇ ਸਾਨੂੰ ਗੈਰ ਕਾਨੂੰਨੀ ਤਰੀਕੇ ਕਿਉਂ ਨਾ ਅਪਣਾਉਣੇ ਪੈਣ, ਉਹਨਾਂ ਗੈਰ ਕਾਨੂੰਨੀ ਤਰੀਕਿਆਂ ਦੇ ਨਾਲ ਚਾਹੇ ਅਸੀਂ ਵਿਦੇਸ਼ ਵੀ ਨਾ ਪਹੁੰਚ ਸਕੀਏ, ਰਾਹ ਵਿੱਚ ਹੀ ਮੌਤ ਹੋ ਜਾਵੇ, ਪਰ ਸਾਨੂੰ ਹਰ ਹਾਲਤ ਵਿੱਚ ਵਿਦੇਸ਼ ਜਾ ਕੇ ਵਸਣਾ ਬਹੁਤ ਜ਼ਰੂਰੀ ਲੱਗਦਾ ਹੈ। ਦੂਸਰੇ ਪਾਸੇ ਜੋ ਅੱਜ ਦੇ ਨੌਜਵਾਨ ਕਾਨੂੰਨੀ ਤੌਰ 'ਤੇ ਵੀ ਵਿਦੇਸ਼ ਜਾਂਦੇ ਹਨ, ਉਹ ਵੀ ਵਿਦੇਸ਼ਾਂ ਵਿੱਚ ਜਾ ਕੇ ਜ਼ਿਆਦਾਤਰ ਕਾਮਯਾਬ ਨਹੀਂ ਹੁੰਦੇ। ਥੋੜ੍ਹੇ ਨੌਜਵਾਨ ਹੁੰਦੇ ਹਨ ਜਿਨ੍ਹਾਂ ਨੂੰ ਉਹਨਾਂ ਦੀ ਕਾਬਲੀਅਤ ਦੇ ਅਨੁਸਾਰ ਕੋਈ ਨੌਕਰੀ ਮਿਲ ਜਾਵੇ, ਨਹੀਂ ਤਾਂ ਉਹ ਨਾ ਤਾਂ ਆਪਣੇ ਦੇਸ਼ ਜੋਗੇ ਰਹਿੰਦੇ ਹਨ ਅਤੇ ਨਾ ਵਿਦੇਸ਼ ਵਿੱਚ ਉਹਨਾਂ ਨੂੰ ਇੱਕ ਵਧੀਆ ਭਵਿੱਖ ਮਿਲਦਾ ਹੈ। ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਚਾਹੀਦਾ ਹੈ, ਜਿਨ੍ਹਾਂ ਕੋਲ ਆਪਣੀ ਜ਼ਮੀਨ ਹੈ, ਉਹਨਾਂ ਨੂੰ ਸਮੇਂ ਦੇ ਮੁਤਾਬਕ ਆਧੁਨਿਕ ਖੇਤੀ ਕਰਨੀ ਚਾਹੀਦੀ ਹੈ।
ਅਤੇ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਜੋ ਚਾਲੀ ਪੰਜਾਹ ਲੱਖ ਲਾ ਕੇ ਵਿਦੇਸ਼ਾਂ ਵਿੱਚ ਜਾਂਦੇ ਹਨ, ਉਹ ਸਬਜ਼ੀਆਂ ਦੀਆਂ, ਫਲਾਂ ਦੀਆਂ ਦੁਕਾਨਾਂ ਖੋਲ੍ਹ ਸਕਦੇ ਹਨ, ਕਿਉਂਕਿ ਇਹ ਕੋਈ ਬਹੁਤ ਜ਼ਿਆਦਾ ਮਹਿੰਗਾ ਵਪਾਰ ਨਹੀਂ ਹੈ। ਜਾਂ ਫਿਰ ਆਪਣੇ ਰੈਸਟੋਰੈਂਟ ਜਾਂ ਢਾਬੇ ਖੋਲ੍ਹ ਸਕਦੇ ਹਨ, ਜਿਨ੍ਹਾਂ ਦੇ ਨਾਲ ਉਹਨਾਂ ਦਾ ਰੁਜ਼ਗਾਰ ਚੱਲ ਸਕਦਾ ਹੈ, ਕਿਉਂਕਿ ਰੈਸਟੋਰੈਂਟ ਜਾਂ ਢਾਬੇ ਇਹ ਵੀ ਇੱਕ ਇਹੋ ਜਿਹਾ ਕਾਰੋਬਾਰ ਹੈ ਜੋ ਦਿਨ ਰਾਤ ਚੱਲਦਾ ਹੈ ਅਤੇ ਉਹਦੇ ਵਿੱਚ ਆਪਣੇ ਜੀਵਨ ਦਾ ਵਧੀਆ ਨਿਰਵਾਹ ਕੀਤਾ ਜਾ ਸਕਦਾ ਹੈ। ਜਾਂ ਫਿਰ ਜੇ ਤੁਹਾਡੇ ਕੋਲ ਹੋਰ ਪੈਸੇ ਹੋਣ, ਤੁਸੀਂ ਕੱਪੜੇ ਦੀਆਂ ਦੁਕਾਨਾਂ ਵੀ ਖੋਲ੍ਹ ਸਕਦੇ ਹੋ, ਕਿਉਂਕਿ ਅੱਜ ਦੇ ਜ਼ਮਾਨੇ ਦੇ ਵਿੱਚ ਹਮੇਸ਼ਾ ਫੈਸ਼ਨ ਬਦਲਦੇ ਰਹਿੰਦੇ ਹਨ ਅਤੇ ਨਵੇਂ ਤੋਂ ਨਵਾਂ ਕੱਪੜਾ ਬਾਜ਼ਾਰ ਵਿੱਚ ਆਉਂਦਾ ਰਹਿੰਦਾ ਹੈ ਅਤੇ ਮਿਹਨਤ ਕਰਨ ਦੇ ਨਾਲ ਕੱਪੜਾ ਵੀ ਤੁਹਾਨੂੰ ਇੱਕ ਵਧੀਆ ਰੁਜ਼ਗਾਰ ਦੇ ਸਕਦਾ ਹੈ। ਜਾਂ ਫਿਰ ਕੋਈ ਵੀ ਬਿਜ਼ਨਸ, ਚਾਹੇ ਉਹ ਇਲੈਕਟ੍ਰੋਨਿਕਸ ਡਿਵਾਈਸਸ ਵੇਚਣ ਦਾ ਹੋਵੇ ਜਾਂ ਕੋਈ ਵੀ ਤੁਹਾਡੇ ਮਨਪਸੰਦ ਦਾ ਬਿਜ਼ਨਸ ਹੋਵੇ, ਤੁਸੀਂ ਉਹਦੇ ਵਿੱਚ ਮਿਹਨਤ ਕਰਕੇ ਆਪਣੇ ਹੀ ਦੇਸ਼ ਵਿੱਚ ਆਪਣਾ ਇੱਕ ਸੁਨਹਿਰਾ ਭਵਿੱਖ ਬਣਾ ਸਕਦੇ ਹੋ ਅਤੇ ਆਪਣੀ ਜਨਮ ਭੂਮੀ ਨੂੰ ਛੱਡ ਕੇ ਜਾਣ ਦੀ ਲੋੜ ਨਹੀਂ। ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਜੋ ਸਾਡੇ ਇਤਿਹਾਸ ਦੇ ਵਿੱਚ ਸੂਰਮੇ ਸਨ, ਉਹਨਾਂ ਨੇ ਇਸੇ ਧਰਤੀ ਦੇ ਵਾਸਤੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ, ਪਰ ਕਦੇ ਵੀ ਇਸ ਧਰਤ ਨੂੰ ਛੱਡ ਕੇ ਭੱਜੇ ਨਹੀਂ। ਸੂਰਮਾ ਉਹੀਓ ਹੁੰਦਾ ਹੈ ਜੋ ਮੈਦਾਨ ਦੇ ਵਿੱਚ ਪੈਰ ਪਾਵੇ, ਚਾਹੇ ਜੋ ਵੀ ਹੋਵੇ, ਮੈਦਾਨ ਨੂੰ ਕਦੇ ਨਾ ਛੱਡੇ, ਕਿਉਂਕਿ ਜਦੋਂ ਸਾਡੇ ਦੇਸ਼ ਦੇ ਨੌਜਵਾਨ ਹਰ ਰੋਜ਼ ਸੈਂਕੜਿਆਂ ਦੇ ਹਿਸਾਬ ਨਾਲ ਵਿਦੇਸ਼ਾਂ ਵਿੱਚ ਜਾਂਦੇ ਹਨ, ਤਾਂ ਸਾਡੀਆਂ ਸਰਕਾਰਾਂ ਨੂੰ ਵੀ ਇੱਕ ਮੌਕਾ ਮਿਲ ਜਾਂਦਾ ਹੈ ਸਾਡੇ ਹੱਕਾਂ ਦੇ ਉੱਪਰ ਡਾਕਾ ਮਾਰਨੇ ਦਾ। ਜੇ ਅਸੀਂ ਸਰਕਾਰਾਂ ਦੇ ਇਹਨਾਂ ਡਾਕਿਆਂ ਨੂੰ, ਜੋ ਉਹ ਲੋਕਾਂ ਦੇ ਹੱਕਾਂ ਉੱਪਰ ਮਾਰਦੇ ਹਨ, ਰੋਕਣਾ ਚਾਹੁੰਦੇ ਹਾਂ, ਤਾਂ ਸਾਨੂੰ ਆਪਣੀ ਧਰਤੀ ਦੇ ਉੱਤੇ ਰਹਿ ਕੇ ਇਸ ਧਰਤੀ ਮਾਂ ਦੀ ਸੇਵਾ ਕਰਨੀ ਪਏਗੀ ਤੇ ਆਪਣੇ ਹੱਕਾਂ ਲਈ ਆਵਾਜ਼ ਉਠਾਉਣੀ ਪਏਗੀ।